ਸਿੱਖਾਂ ਦੇ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਬਹੁਤ ਉੱਚੇ, ਬਹਾਦਰ ਅਤੇ ਸੁੰਦਰ ਸਨ। ਉਹ ਇੱਕ ਨਿਡਰ ਅਤੇ ਦਲੇਰ ਯੋਧਾ ਸੀ, ਪਰ ਉਹਨਾਂ ਕੋਲ ਗੁਰੂ ਨਾਨਕ ਦੇਵ ਜੀ ਦੀ ਸ਼ਾਂਤ ਹਾਜ਼ਰੀ ਵੀ ਸੀ। ਉਹ ਜਪੁਜੀ ਸਾਹਿਬ ਬਾਰੇ ਅਤੇ ਇਹ ਕਿਵੇਂ ਕੰਮ ਕਰਦਾ ਹੈ ਬਾਰੇ ਗੱਲ ਕਰਦੇ ਹਨ। ਇੱਕ ਵਾਰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਸਾਰੇ ਸਿੱਖਾਂ ਨੂੰ ਸੰਦੇਸ਼ ਭੇਜਿਆ। ਉਹਨਾਂ ਨੇ ਆਪਣੇ ਸਾਰੇ ਸਿੱਖਾਂ ਨੂੰ ਆਪਣੀ ਹਾਜ਼ਰੀ ਵਿੱਚ ਆਉਣ ਅਤੇ ਜਪੁਜੀ ਸਾਹਿਬ ਦਾ ਪਾਠ ਕਰਨ ਦਾ ਸੱਦਾ ਦਿੱਤਾ। ਉਹਨਾਂ ਨੇ ਸੁਨੇਹਾ ਭੇਜਿਆ ਕਿ ਜਪੁਜੀ ਸਾਹਿਬ ਦਾ ਮੁਕਾਬਲਾ ਹੋਵੇਗਾ, ਇਸ ਲਈ ਲੋਕ ਆਏ ਅਤੇ ਉਹਨਾਂ ਨੇ ਗੁਰੂ ਹਰਗੋਬਿੰਦ ਜੀ ਨੂੰ ਜਪੁਜੀ ਸਾਹਿਬ ਦਾ ਗਾਇਨ ਕੀਤਾ। ਕੋਈ ਆ ਕੇ ਗਾਉਂਦਾ ਤੇ ਪ੍ਰਸੰਨ ਹੁੰਦਾ ਅਤੇ ਉਹਨਾਂ ਨੂੰ ਅਸੀਸ ਦਿੰਦਾ। ਫਿਰ ਇੱਕ ਦਿਨ ਇੱਕ ਆਦਮੀ ਸਾਰਿਆਂ ਵਾਂਗ ਜਪੁਜੀ ਗਾਉਣ ਆਇਆ। ਇੱਕ ਆਦਮੀ ਦੀ ਉਸ ਵਿੱਚ ਬਹੁਤ ਸ਼ਰਧਾ ਸੀ ਅਤੇ ਡੂੰਘੀ ਸ਼ੁੱਧਤਾ ਅਤੇ ਸੁੰਦਰਤਾ ਨਾਲ ਗਾਉਂਦਾ ਸੀ। ਜਦੋਂ ਇਹ ਵਿਅਕਤੀ ਜਪੁਜੀ ਸਾਹਿਬ ਦਾ ਗਾਇਨ ਕਰ ਰਿਹਾ ਸੀ ਤਾਂ ਗੁਰੂ ਹਰਗੋਬਿੰਦ ਜੀ ਦੇ ਸਿੱਖਾਂ ਨੇ ਦੇਖਿਆ ਕਿ ਗੁਰੂ ਜੀ ਹੌਲੀ-ਹੌਲੀ ਆਪਣੀ ਗੱਦੀ ਛੱਡ ਰਹੇ ਹਨ। ਉਹ ਨਹੀਂ ਸਮਝੇ। ਅੰਤ ਵਿੱਚ ਜਦੋਂ ਗੁਰੂ ਹਰਗੋਬਿੰਦ ਜੀ ਆਪਣੀ ਗੱਦੀ ਤੋਂ ਲਗਭਗ ਪੂਰੀ ਤਰ੍ਹਾਂ ਉਤਰ ਗਏ, ਗੁਰੂ ਹਰਗੋਬਿੰਦ ਜੀ ਨੇ ਆਪਣੀ ਗੱਦੀ ਉੱਤੇ ਵਾਪਸ ਛਾਲ ਮਾਰ ਦਿੱਤੀ। ਜਦੋਂ ਉਹ ਆਦਮੀ ਖਤਮ ਹੋ ਗਿਆ, ਗੁਰੂ ਹਰਗੋਬਿੰਦ ਜੀ ਨੇ ਉਸ ਨੂੰ ਅਸੀਸ ਦਿੱਤੀ ਅਤੇ ਫਿਰ ਉਸ ਨੂੰ ਇੱਕ ਸੁੰਦਰ ਘੋੜਾ ਅਤੇ ਕੁਝ ਸੋਨਾ ਭੇਟ ਕੀਤਾ ਕਿ ਉਸ ਨੇ ਜਪੁਜੀ ਸਾਹਿਬ ਦਾ ਕਿੰਨਾ ਸੁੰਦਰ ਗਾਇਨ ਕੀਤਾ ਹੈ। ਉਸ ਨੇ ਗੁਰੂ ਜੀ ਨੂੰ ਮੱਥਾ ਟੇਕਿਆ, ਘੋੜਾ ਅਤੇ ਸੋਨਾ ਲੈ ਗਿਆ ਅਤੇ ਖੁਸ਼ੀ ਨਾਲ ਆਪਣੇ ਘਰ ਵਾਪਸ ਚਲਿਆ ਗਿਆ। ਗੁਰੂ ਹਰਗੋਬਿੰਦ ਜੀ ਦੇ ਸਿੱਖਾਂ ਨੂੰ ਇਹ ਕੋਈ ਬਹੁਤੀ ਹੈਰਾਨੀ ਵਾਲੀ ਗੱਲ ਨਹੀਂ ਸੀ ਕਿ ਗੁਰੂ ਜੀ ਵੱਲੋਂ ਕਿਸੇ ਨੂੰ ਸੋਨੇ ਦੀ ਦਾਤ ਬਖਸ਼ੀ ਜਾਵੇ, ਪਰ ਉਹ ਇੱਕ ਗੱਲ ਨੂੰ ਲੈ ਕੇ ਬਹੁਤ ਉਤਸੁਕ ਸਨ ਕਿ ਗੁਰੂ ਜੀ ਆਪਣੇ ਸਿੰਘਾਸਨ ਤੋਂ ਕਿਉਂ ਉਤਰ ਰਹੇ ਸਨ ਅਤੇ ਫਿਰ ਉਸ ਉੱਪਰ ਵੱਲ ਛਾਲ ਮਾਰ ਗਏ ਅਤੇ ਜਦੋਂ ਉਹਨਾਂ ਜਪੁਜੀ ਸਾਹਿਬ ਦਾ ਗਾਇਨ ਕਰਦੇ ਹੋਏ ਸੁਣਿਆ, ਇਸ ਲਈ ਉਹਨਾਂ ਨੇ ਉਸ ਨੂੰ ਪੁੱਛਿਆ, ਹੇ ਗੁਰੂ ਜੀ, ਸਾਨੂੰ ਸਮਝ ਨਹੀਂ ਆਉਂਦੀ ਕਿ ਤੁਸੀਂ ਗੱਦੀ ਤੋਂ ਕਿਉਂ ਉਤਰ ਰਹੇ ਸੀ ਅਤੇ ਫਿਰ ਤੁਸੀਂ ਇਸ ਉੱਤੇ ਕਿਉਂ ਛਾਲ ਮਾਰ ਦਿੱਤੀ? ਕੀ ਤੁਸੀਂ ਸਾਨੂੰ ਸਮਝਾ ਸਕਦੇ ਹੋ ਕਿ ਤੁਸੀਂ ਇਹ ਮਹਾਰਾਜ ਜੀ ਕਿਉਂ ਕੀਤਾ? ਗੁਰੂ ਹਰਗੋਬਿੰਦ ਜੀ ਨੇ ਕਿਹਾ, ਇਸ ਸਿੱਖ ਦਾ ਜਪੁਜੀ ਸਾਹਿਬ ਬਹੁਤ ਸੁੰਦਰ ਸੀ। ਉਸਨੇ ਇਸ ਨੂੰ ਇੰਨੀ ਸ਼ੁੱਧ ਸ਼ਰਧਾ ਅਤੇ ਪਰਮਾਤਮਾ ਦੀ ਤਾਂਘ ਨਾਲ ਗਾਇਆ ਸੀ। ਮੈਂ ਸੋਚ ਰਿਹਾ ਸੀ ਕਿ ਮੈਂ ਉਸ ਨੂੰ ਇੰਨੀ ਪੂਰਨ ਸ਼ਰਧਾ ਲਈ ਕਿਵੇਂ ਅਸੀਸ ਦੇ ਸਕਦਾ ਹਾਂ। ਸੱਚ ਤਾਂ ਇਹ ਹੈ ਕਿ ਇਸ ਸੰਸਾਰ ਵਿੱਚ ਨਾਮ ਨਾਲ ਤੁਲਨਾ ਕਰਨ ਵਾਲੀ ਕੋਈ ਵੀ ਚੀਜ਼ ਨਹੀਂ ਹੈ। ਕੇਵਲ ਉਹ ਚੀਜ਼ ਹੈ ਜੋ ਮੈਂ ਉਸ ਨੂੰ ਭੇਟ ਕਰ ਸਕਦਾ ਸੀ। ਉਹ ਸੀ ਗੁਰੂ ਨਾਨਕ ਦੇਵ ਜੀ ਦਾ ਤਖ਼ਤ, ਜੋ ਅਮਰ ਹੈ ਅਤੇ ਇਸ ਸੰਸਾਰ ਤੋਂ ਪਰੇ ਹੈ। ਮੈਂ ਉਸ ਨੂੰ ਹੋਰ ਕੀ ਅਸੀਸ ਦੇ ਸਕਦਾ ਹਾਂ? ਇਸ ਸ਼ਰਧਾ ਵਿੱਚ ਲੀਨ ਹੋ ਕੇ ਮੈਂ ਤਖ਼ਤ ਤੋਂ ਉਤਰਨ ਲੱਗਾ ਤਾਂ ਜੋ ਉਹ ਇਸ ਉੱਤੇ ਬੈਠ ਸਕੇ।
ਫਿਰ ਉਹ ਆਦਮੀ ਸੋਚਣ ਲੱਗਾ, ਆਹ ਉਹ ਸਿਹਤਮੰਦ ਅਤੇ ਮਹਿੰਗੇ ਘੋੜੇ ਨੂੰ ਦੇਖੋ, ਕੋਈ ਹੁਣ ਹੀ ਗੁਰੂ ਲਿਆਇਆ ਹੈ। ਆਹ ਦੇਖੋ, ਕੋਈ ਉਸ ਨੂੰ ਸੋਨੇ ਦੇ ਸਿੱਕੇ ਵੀ ਲੈ ਆਇਆ ਹੈ। ਜੇਕਰ ਗੁਰੂ ਜੀ ਮੇਰੇ ਉੱਤੇ ਬਹੁਤ ਪ੍ਰਸੰਨ ਹੁੰਦੇ ਤਾਂ ਹੋ ਸਕਦਾ ਹੈ ਕਿ ਉਹ ਮੈਨੂੰ ਘੋੜੇ ਅਤੇ ਸੋਨਾ ਨਾ ਦੇਣ। ਇਹ ਉਦੋਂ ਹੋਇਆ ਜਦੋਂ ਮੈਂ ਗੱਦੀ 'ਤੇ ਵਾਪਸ ਛਾਲ ਮਾਰ ਦਿੱਤੀ। ਤੂੰ ਵੇਖ, ਨਾਮ ਦੀ ਦਾਤ ਇਸ ਸੰਸਾਰ ਤੋਂ ਪਰੇ ਹੈ। ਜਦੋਂ ਮੇਰੇ ਇਸ ਸਿੱਖ ਨੇ ਦੁਨਿਆਵੀ ਇਨਾਮ ਬਾਰੇ ਸੋਚਿਆ ਤਾਂ ਮੈਨੂੰ ਪਤਾ ਲੱਗਾ ਕਿ ਉਹ ਗੁਰੂ ਨਾਨਕ ਦੇਵ ਜੀ ਦੀ ਗੱਦੀ 'ਤੇ ਨਹੀਂ ਬੈਠ ਸਕਦਾ, ਜੋ ਇਸ ਸੰਸਾਰ ਤੋਂ ਪਰੇ ਅਮਰ ਹੈ। ਸਿੰਘਾਸਣ ਅਨਮੋਲ ਹੈ ਅਤੇ ਕੇਵਲ ਉਹ ਵਿਅਕਤੀ ਬੈਠ ਸਕਦਾ ਹੈ ਜੋ ਆਪਣੇ ਬਾਰੇ ਨਹੀਂ ਸੋਚਦਾ। ਸਿੱਖ ਸਮਝ ਗਏ ਕਿ ਕੀ ਹੋਇਆ ਸੀ ਅਤੇ ਉਹ ਗੁਰੂ ਉੱਤੇ ਹੈਰਾਨ ਹੋਏ, ਕਿਉਂਕਿ ਉਹ ਇਸ ਸਿੰਘਾਸਨ 'ਤੇ ਬੈਠ ਸਕਦੇ ਸਨ। ਹੁਣ ਤੁਸੀਂ ਜਪੁਜੀ ਸਾਹਿਬ ਦਾ ਅਸਲ ਮੁੱਲ ਜਾਣਦੇ ਹੋ। ਇਹ ਇਸ ਜੀਵਨ ਵਿੱਚ ਕਿਸੇ ਵੀ ਚੀਜ਼ ਤੋਂ ਪਰੇ ਹੈ। ਇਹ ਆਪਣੇ ਜੀਵਨ ਨਾਲੋਂ ਵੀ ਕੀਮਤੀ ਹੈ। ਜੇਕਰ ਤੁਹਾਨੂੰ ਇਹ ਸਾਖੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।